ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਲੱਗਦਾ ਤੁਹਾਡਾ ਜੀ?
ਮੇਰਾ ਭਤੀਜਾ ਸੀਗਾ ਜੀ।
ਕੀ ਕੀ ਕਿੰਨੇ ਚਿਰ ਤੋਂ ਇਹ ਮਤਲਬ ਖੇਤ ਖੇਤੀ ਕਰਨ ਜਾਂਦਾ ਸੀ ਤੇ ਕਿਵੇਂ ਕੱਲ੍ਹ ਵੀ ਕਿਵੇਂ ਗਿਆ, ਕੀ ਗੱਲ ਹੋਈ ਸਰ?
ਇਹ ਪਹਿਲਾਂ ਹੀ ਨਾਨਕੇ ਰਹਿੰਦਾ ਸੀ ਥੋੜ੍ਹੇ ਦਿਨਾਂ ਦਾ ਜੀ, ਤੇ ਇਹਦੇ ਡੈਡੀ ਸੱਟ ਵੱਜਣ ਕਾਰਨ ਕਣਕ ਬੀਜਣ ਆ ਗਿਆ, ਨਾਲੇ ਪਤਾ ਲੈਣ ਆ ਗਏ। ਬਸ ਬੀਜਦੇ ਬੀਜਦੇ ਇੱਧਰੋਂ ਬੀਜ ਕੇ ਗਏ ਨੇ ਪਹਿਲਾਂ ਦੋ ਦੋ ਥਾਈਂ ਸਾਈਡ ਖੇਤ ਆਈ ਇਹਨਾਂ ਦਾ। ਬਸ ਸਾਢੇ ਕੁ ਤਿੰਨ ਵਜੇ ਫੋਨ ਆਇਆ ਮੇਰੇ ਕੋਲ ਤਾਂ ਵੀ ਐਂ ਕਰਕੇ ਸੱਟ ਲੱਗ ਗਈ ਉਹਦੇ, ਤੁਸੀਂ ਆ ਜਾਓ। ਮੈਂ ਡੈਡੀ ਸਾਹਮਣੇ ਹੀ ਬੈਠਾ ਸੀਗਾ ਇਹਦਾ, ਮੇਰਾ ਡੈਡੀ ਵੀ ਉੱਥੇ ਸੀ, ਨਾਲ ਹੀ ਸੀ ਇਹਨਾਂ ਦੇ।
ਕਿੰਨੇ ਵਾਹਣ ਦੀ ਖੇਤੀ ਕਰਦੇ?
ਬਾਣ ਦਾ ਸਾਡੇ ਕੋਲ ਕਰਦਾ ਤਾਂ ਥੋੜ੍ਹੀ ਹੈ ਜੀ, ਇੱਕ ਇੱਕ ਏਕੜ ਹੀ ਹੈ ਜੀ ਦੋਨੇ ਭਾਈਆਂ ਕੋਲੇ, ਤੇ ਉਹ ਠੇਕੇ ਦੇ ਪੰਜ ਛੇ ਕਿੱਲੇ ਕਰਦੇ ਆ।
ਕੀ ਨਾਮ ਸੀ ਬੱਚੇ ਦਾ?
ਸੁਖਬੀਰ ਸਿੰਘ ਹੈ ਜੀ।
ਕਿਸ ਤਰ੍ਹਾਂ ਦਾ, ਕਿਵੇਂ, ਕਿੰਨਾ ਕੁ ਕੰਮ ਚ ਐਕਟਿਵ ਸੀ ਸਾਰੇ?
ਪੂਰਾ ਵਧੀਆ ਸੀਗਾ ਜੀ, ਵੈਲਡ ਵੁਲਡ ਵਧੀਆ ਕਰ ਲੈਂਦਾ ਸੀਗਾ ਜੀ। ਟਰੈਕਟਰ ਟਰੂਕਟਰ ਕਈ ਸਾਲਾਂ ਦਾ ਖੇਤੀ ਕਰਦਾ ਜੀ, ਅੱਸੀ ਨੱਬੇ ਕਿੱਲੇ ਬਾਣ ਦੇ ਕਰਾ ਦਿੰਦਾ ਸੀਗਾ ਜੀ ਨਾਲ ਹੋਰ ਯਾਰਾਂ ਦੋਸਤਾਂ ਨਾਲ ਜੀ। ਹੂੰ ਵਾਹ ਵਧੀਆ ਵਧੀਆ ਕਰਾਉਂਦਾ ਸੀਗਾ ਜੀ। ਰੇਹ ਪਾਉਣਾ ਲੋਡਰ ਬਣਿਆ ਕਰ ਸਿਸਟਮ ਸਾਰਾ ਉਹ ਕਰਦਾ ਸੀ ਕੰਮ, ਆਪ ਹੀ ਜਾਂਦਾ ਸੀਗਾ ਜੀ। ਅਸੀਂ ਦੋਨੇ ਭਾਈ ਮਸ਼ੀਨ 'ਤੇ ਹੀ ਹੁੰਦੇ ਸੀ, ਬਸ ਮਗਰੋਂ ਇਹੀ ਕੰਮ ਸੰਭਾਲਦਾ ਸੀ।
ਲੱਗ ਲੱਗਦਾ ਕਿ ਘਰ ਦੇ ਹਾਲਾਤਾਂ ਦੀ ਮਜਬੂਰੀ ਕਰਕੇ ਉਹਨੂੰ ਛੋਟੀ ਉਮਰ 'ਚ ਕੰਮ ਕਰ।
ਹਾਂਜੀ, ਭੈਣਾਂ ਵੱਡੀਆਂ ਨਹੀਂ ਦੋ ਤੋਂ, ਤੇ ਬਸ ਇਸੇ ਕਾਰਨ ਹੀ ਉਹਨੂੰ, ਨਾਲੇ ਪੜ੍ਹਦਾ ਵੀ ਸੀਗਾ ਜੀ।
ਹਾਂਜੀ। ਕਿਹੜੀ ਕਲਾਸ 'ਚ?
ਹੁਣ I T I 'ਚ ਲੱਗਿਆ ਸੀਗਾ ਜੀ ਬੁਢਲਾਡੇ, I T I 'ਚ ਸੀਗਾ ਜੀ ਬੁਢਲਾਡੇ ਹੁਣ।
ਹਾਂਜੀ, I T.
ਹੂੰ ਉੱਥੇ ਹੀ ਰਹਿੰਦਾ ਜੀ ਨਾਨਕੇ ਜੀ ਉਹਦੇ। ਬਸ ਹਾਂਜੀ, ਪੂਰਾ ਸੀ ਜੀ।
ਪੜ੍ਹਨ 'ਚ ਵੀ ਹੁਸ਼ਿਆਰ ਸੀ? ਇਹ ਕਿਵੇਂ ਕਿੱਦਾਂ ਹਾਦਸਾ ਕਿੱਦਾਂ ਹੋ ਗਿਆ? ਮਤਲਬ ਕਿ ਇੱਕਦਮ ਟਰੈਕਟਰ ਤੇ ਚ- ਚਲਾਉਂਦੇ ਮਸ਼ੀਨ, ਕੀ ਗੱਲ ਹੋਈ ਜਿਹੜੀ ਜਾਣ ਪਤਾ ਲੱਗਿਆ ਹੋਊਗਾ?
ਬਸ ਸਾਈਡ 'ਤੇ ਹੀ ਰੇਹ ਦੇਖਦਾ ਸੀ, ਜਾਂ ਆਪਾਂ ਸਾਈਡ 'ਤੇ ਕਹਿੰਦੇ ਰੂਟਾ ਤਵੀ ਬਾਹਰ ਚੱਲਦੀ ਆ ਵੀ ਅੰਦਰ ਜਾਂ ਉਹ ਦੇਖ ਕੇ ਬਸ ਬੈਠਦਾ ਸੀ ਸੀਟ 'ਤੇ, ਪੈਰ ਫਿਸਲ ਗਿਆ ਜੀ ਉਹਦਾ।
ਫਿਰ ਟਰੈਕਟਰ ਉੱਪ ਮਤਲਬ ਟਰੈਕਟਰ ਚੱਲਦਾ ਰਿਹਾ, ਉਹ ਨੀਚੇ ਆ ਗਿਆ,
ਹਾਂ ਜੀ, ਉਹ 'ਚ ਆ ਗਿਆ। ਦੂਜੇ ਮੁੰਡੇ ਨੂੰ ਪਤਾ ਲੱਗਿਆ, ਦੋ ਟਾਇਰ ਚੱਲਦੇ ਸੀਗੇ ਜੀ ਮਗਰ ਮੂਹਰੇ, ਉਹਨੂੰ ਪਤਾ ਲੱਗ ਗਿਆ ਫਿਰ ਉਹ ਫਿਰ ਦੂਜੇ ਮੁੰਡੇ ਨੇ ਆ ਕੇ ਬੰਦ ਕਰਿਆ ਜੀ। ਤੇ ਹੋਰ ਵੀ ਸੀ ਨਾਲ ਦੋ ਕਈ ਜਣੇ, ਤੇ ਉਹਨਾਂ ਨੇ ਆ ਕੇ ਬੰਦ ਕਰਿਆ ਟਾਇਰ।
ਬਚਾਇਆ ਨਹੀਂ ਜਾ ਸਕਿਆ ਉਹਦਾ।
ਨਾ ਜੀ ਨਾ।
ਕੱਲ੍ਹ ਸਾਡੇ ਪਿੰਡ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਉੱਨੀ ਵੀਹ ਸਾਲ ਦਾ ਨੌਜਵਾਨ ਜੋ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਦੋ ਭੈਣਾਂ ਦਾ ਇਕੱਲਾ ਹੀ ਵੀਰ ਸੀ, ਆਪਣੇ ਖੇਤ ਟਰੈਕਟਰ ਤੇ ਸੁਪਰ ਸੀਡਰ ਲੈ ਕੇ ਕਣਕ ਦੀ ਬਿਜਾਈ ਕਰਨ ਲਈ ਗਿਆ ਸੀ। ਉੱਥੇ ਬਿਜਾਈ ਕਰਦੇ ਸਮੇਂ ਕਿਸੇ ਕਾਰਨ ਕਰਕੇ ਉਹਦਾ ਪੈਰ ਫਿਸਲਣ ਕਰਕੇ ਉਹ ਟਰੈਕਟਰ ਤੋਂ ਗਿਰ ਗਿਆ ਜੀ। ਉਹ ਪਹਿਲਾਂ ਟਰੈਕਟਰ ਦੇ ਵੱਡੇ ਟਾਇਰ ਥੱਲੇ ਆ ਗਿਆ। ਉਸ ਤੋਂ ਬਾਅਦ ਜੀ ਉਹ ਸੁਪਰ ਸੀਡਰ ਮਸ਼ੀਨ ਦੀ ਲਪੇਟ 'ਚ ਆਉਣ ਨਾਲ ਉਹਦੀ ਬਹੁਤ ਦਰਦਨਾਕ ਮੌਤ ਹੋ ਗਈ। ਇਹ ਜਿਹੜਾ ਪਰਿਵਾਰ ਆ ਬਹੁਤ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਜੀ। ਇਹਦੇ ਡੈਡੀ ਕੋਲ ਤਕਰੀਬਨ ਇੱਕ ਏਕੜ ਜ਼ਮੀਨ ਹੈ ਜੀ, ਤੇ ਮਤਲਬ ਇਹ ਛੋਟੀ ਉਮਰ 'ਚ ਇਹਨੂੰ ਮਜਬੂਰੀ ਕਾਰਨ ਕੰਮ ਕਰਨਾ ਪੈ ਗਿਆ ਜੀ। ਘਰ ਦੀਆਂ ਮਜਬੂਰੀਆਂ ਸੀਗੀਆਂ ਜੀ, ਉਹਦੀ ਵਜ੍ਹਾ ਕਰਕੇ ਛੋਟੀ ਉਮਰ 'ਚ ਇਹ ਡਰਾਈਵ ਮਤਲਬ ਟਰੈਕਟਰ ਚਲਾਉਣ ਕਰਕੇ ਸਾਰੇ ਘਰ ਦਾ ਗੁਜ਼ਾਰਾ ਹੀ ਇਹਦੇ ਸਿਰ ਤੇ ਚੱਲਦਾ ਸੀਗਾ ਜੀ। ਇਹਦੇ ਡੈਡੀ ਦੀ ਇੱਕ ਛੋਟੀ ਜਿਹੀ ਵਰਕਸ਼ਾਪ ਆ ਜੀ। ਆਰਥਿਕ ਪੱਖੋਂ ਇਹ ਬਹੁਤ ਗਰੀਬ ਪਰਿਵਾਰ ਹੈ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ, ਇਹਨਾਂ ਨੂੰ ਯੋਗ ਮੁਆਵਜ਼ਾ ਦੇ ਕੇ ਜਾਂ ਕਿਸੇ ਦੋਨਾਂ ਬੇਟੀਆਂ ਵਿੱਚੋਂ ਇੱਕ ਬੇਟੀ ਨੂੰ ਸਰਕਾਰੀ ਨੌਕਰੀ ਦੇ ਕੇ ਮਤਲਬ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹ ਪਰਿਵਾਰ ਹੈ ਆਪਣਾ ਆਰਥਿਕ ਗੁਜ਼ਾਰਾ ਸੁਚੱਜੇ ਢੰਗ ਨਾਲ ਕਰ ਸਕੇ।
ਇਹ ਤਾਂ ਜੀ ਕਣਕ ਬੀਜਦੇ ਸੀਗੇ ਜੀ।
ਠੇਕੇ ਤੇ ਵਾਹਣ ਲੈਤਾ ਹੋਇਆ ਇਹਨਾਂ ਦਾ। ਉੱਥੇ ਕੋਟ ਦੁੰਨੇ ਵਾਲੇ ਰਾਹ ਤੇ ਕਣਕ ਬੀਜਦੇ ਸੀਗੇ ਉੱਥੇ। ਐ ਪਿੱਛੇ ਦੇਖਣ ਲੱਗਿਆ ਮਾੜਾ ਮੋਟਾ ਵੀ ਉੱਠ ਕੇ ਟਰੈਕਟਰ ਦੇ ਉੱਤੋਂ, ਬਸ ਪੈਰ ਤਿਲਕ ਗਿਆ ਜੀ। ਉੱਥੋਂ ਬਸ ਉੱਤੋਂ ਨਹੀਂ ਲੰਘ ਗਿਆ ਜੀ।
ਨਾਲ ਉਹਦੇ ਘਰ ਦੇ ਉਸ ਟਾਈਮ ਮੌਕੇ ਤੇ ਕੋਈ ਆਏ?
ਘਰ ਦੇ ਦੂਰ ਸੀਗੇ ਜੀ, ਇਕੱਲੇ ਹੀ ਸੀਗਾ ਟਰੈਕਟਰ ਚਲਾਉਂਦਾ।
ਹੋਰ ਫਿਰ ਕਿਵੇਂ ਰੋਕਿਆ ਗਿਆ ਮੌਕੇ ਤੇ ਟਰੈਕਟਰ ਨੂੰ?
ਰੁਕਿਆ ਨਹੀਂ ਜੀ, ਬਾਅਦ ਚ ਫਿਰ ਰੁਕਿਆ ਟਰੈਕਟਰ, ਜਦੋਂ ਉੱਤੋਂ ਨਹੀਂ ਲੰਘ ਕੇ ਇਕੱਲਾ ਟਰੈਕਟਰ ਤੁਰਿਆ ਗਿਆ।
ਉਹਦੀ ਮੌਕੇ ਤੇ ਡੈਥ ਹੋ ਗਈ।
ਮੌਕੇ ਤੇ ਹੀ ਮੰਨੋ ਜੀ, ਬਸ ਥੱਲੇ ਹੀ ਦੱਬਤਾ ਸੀ। ਬਹੁਤ ਬੁਰੀ, ਦੇਖਣ ਯੋਗ ਵੀ ਨਹੀਂ, ਸੁਣ ਕੇ ਵੀ ਉਹ ਕੰਬਦਾ ਸੀ ਅਗਲੇ ਦਾ, ਦੇਖਿਆ ਤਾਂ ਕਿੱਥੇ ਜਾਂਦਾ ਸੀਗਾ ਜੀ।
ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਹਾਦਸੇ ਨੂੰ?
ਅਸੀਂ ਤਾਂ ਇਹੀ ਕਹਿਣਾ ਜੀ, ਮਾੜਾ ਮੋਟਾ ਇਹਦਾ ਉਹ ਕਰਨਾ ਚਾਹੀਦਾ ਸਰਕਾਰ ਨੂੰ। ਗਰੀਬ ਪਰਿਵਾਰ ਹੈ ਜੀ, ਦੋ ਬੱਚੀਆਂ ਵਿਚਾਰੇ ਦੇ, ਮਿਸਤਰੀ ਨੇ, ਮਿਸਤਰੀ ਸਿੰਘਾਂ ਦੇ ਵਿੱਚੋਂ ਨੇ ਜੀ।
ਕਿੰਨੀ ਵਾਹ- ਕਿੰਨੀ ਖੇਤੀ, ਕਿੰਨੀ ਜ਼ਮੀਨ ਦੇ
ਜ਼ਮੀਨ ਤਾਂ ਇਹਨਾਂ ਕੋਲ ਥੋੜੀ ਹੋਈ ਆ ਜੀ, ਠੇਕੇ ਠੁਕੇ ਤੇ ਲੈਂਦੇ ਹੁੰਦੇ ਨੇ।
ਮੌਕੇ ਤੇ ਫਿਰ ਉਸ ਤੋਂ ਬਾਅਦ ਕੀ ਉੱਥੇ ਪਰਿਵਾਰ ਪਹੁੰਚ ਗਏ ਸੀ ਘਰ ਦੇ ਕੋਲ?
ਹਾਂ ਜੀ, ਪਿੰਡ ਦੇ ਨਗਰ ਦੇ ਲੋਕ ਪਹੁੰਚ ਗਏ ਸੀਗੇ।
ਇਹ ਸੁਖਵੀਰ ਸਿੰਘ ਸਨ of Jagraj Singh ਵਾਸੀ ਭੈਣੀ ਫੱਤਾ ਆਪਣੇ ਘਰੋਂ ਟਰੈਕਟਰ ਲੈ ਕੇ ਆਪਣੇ ਡੈਡੀ ਤੇ ਦਾਦੇ ਨਾਲ ਕਣਕ ਬੀਜਣ ਗਿਆ ਸੀ। ਇਹ ਸਾਢੇ ਕੁ ਦਸ ਵਜੇ ਚੱਲੇ ਸੀ। ਕਰੀਬ ਸਾਢੇ ਕੁ ਤਿੰਨ ਵਜੇ ਬੱਚੇ ਦਾ ਟਰੈਕਟਰ ਤੋਂ ਹੱਥ ਛੁੱਟਣ ਕਰਕੇ ਇਹ ਥੱਲੇ ਡਿੱਗ ਪਿਆ, ਜਿਸ ਦੇ ਉੱਪਰ ਦੀ ਟਰੈਕਟਰ ਦਾ ਟਾਇਰ ਲੰਘਣ ਕਰਕੇ ਤੇ ਸੁਪਰ ਸੀਡਰ ਮਸ਼ੀਨ ਲੰਘਣ ਕਰਕੇ ਇਹ ਬੱਚੇ ਦੀ ਬਹੁਤ ਹੀ ਦੁਖਦਾਈ ਮੌਤ ਹੋਈ ਆ। ਅੰਧ ਵਿੱਚ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੇ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹਦੀ ਪੁਰਾਣੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਕਾਰਵਾਈ ਤੇ ਜੋ ਨਵੇਂ ਕਾਨੂੰਨ ਦੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਹ ਪਿੰਡ ਦੇ ਸਰਪੰਚ ਅਤੇ ਪੰਚਾਇਤ ਤੋਂ ਪਤਾ ਲੱਗਿਆ ਵੀ ਗਰੀਬ ਪਰਿਵਾਰ ਆ ਤੇ ਆਪਦਾ ਗੁਜ਼ਾਰਾ ਕਰਦੇ ਸੀਗੇ। ਬੱਚਾ ਬਹੁਤ ਮਿਹਨਤੀ ਸੀਗਾ ਤੇ ਬਹੁਤ ਹੀ ਮਾੜਾ ਇਹਨਾਂ ਨਾਲ ਇਹ ਘਟਨਾ ਵਾਪਰੀ ਆ। ਇਹਦੇ ਦੋ ਭੈਣਾਂ ਸੀਗੀਆਂ, ਇਹ ਭਰਾ ਇਕੱਲਾ ਹੀ ਸੀਗਾ। ਬਸ ਪੋਸਟਮਾਰਟਮ ਅਸੀਂ ਕਾਰਵਾਈ ਕਰਕੇ ਜਲਦੀ ਅੱਜ।